ਦੋਸਤੋ, ਕੀ ਹਾਲ ਚਾਲ ਆ? ਤੁਸੀਂ ਬੜੀਆਂ ਝੀਲਾਂ ਦੇਖੀਆਂ ਹੋਣਗੀਆਂ, ਜਿਵੇਂ ਚੰਡੀਗੜ੍ਹ ਸੁਖਨਾ ਲੇਕ ਆ, ਝੀਲ ਆ, ਉਵੇਂ ਇੱਕ ਸੰਧਵਾਂ ਦੇ ਵਿੱਚ ਵੀ ਝੀਲ ਆ। ਤੇ ਆਜੋ ਤੁਹਾਨੂੰ ਇਹਦੇ ਦਰਸ਼ਨ ਕਰਾਈਏ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ, ਕੈਮਰਾਮੈਨ ਦਿਖਾਓ ਝੀਲ। ਦੇਖੋ ਵੀਰੋ ਝੀਲ ਦੇਖੋ, ਇਹ ਸੰਧਵਾਂ ਦੀ ਵਿਸ਼ਾਲ ਝੀਲ ਆ। ਮੋਬਾਈਲ ਕੱਸ ਕੇ ਫੜੀ, ਕਿਤੇ ਝੀਲ ਚ ਨਾ ਡਿੱਗ ਪਏ। ਇਹ ਸੰਧਵਾਂ ਦੀ ਵਿਸ਼ਾਲ ਝੀਲ ਆ। ਮੈਂ ਤੁਹਾਨੂੰ ਜ਼ੂਮ ਕਰਕੇ ਪਾਣੀ ਦਾ ਦ੍ਰਿਸ਼ ਨਜ਼ਾਰਾ ਦਿਖਾ ਰਿਹਾ ਹਾਂ। ਇਹ ਜਿਹੜਾ ਸੰਧਵਾਂ ਦਾ ਛੱਪੜ ਆ, ਇਹ ਹੁਣ ਝੀਲ ਦਾ ਰੂਪ ਲੈ ਚੁੱਕਿਆ ਏ। ਤਾਂ ਮੈਂ ਸਰਕਾਰ ਨੂੰ ਗੁਜ਼ਾਰਿਸ਼ ਕਰੂੰਗਾ ਵੀ ਕਿਰਪਾ ਕਰਕੇ ਇੱਥੇ ਹੁਣ ਕਿਸ਼ਤੀਆਂ ਛਡਾਈਆਂ ਜਾਣ, ਤਾਂ ਕਿ ਪਿੰਡ ਵਾਲੇ ਇਹਦਾ ਬਹੁਤ ਲਾਭ ਉਠਾ ਸਕਣ, ਵੱਧ ਤੋਂ ਵੱਧ ਮਨੋਰੰਜਨ ਹੋ ਸਕੇ। ਤੇ ਮੇਰੀ ਟੂਰਿਸਟਾਂ ਨੂੰ ਵੀ ਗੁਜ਼ਾਰਿਸ਼ ਆ ਤੇ ਸੈਲੀਬ੍ਰਿਟੀਆਂ ਨੂੰ ਵੀ ਗੁਜ਼ਾਰਿਸ਼ ਆ ਵੀ ਪਲੀਜ਼ ਇਸ ਝੀਲ ਤੇ ਆ ਕੇ ਝੀਲ ਦਾ ਆਨੰਦ ਲਓ, ਬੱਚਿਆਂ ਨੂੰ ਲੈ ਕੇ ਆਓ ਤੇ ਛੁੱਟੀਆਂ ਚੱਲ ਰਹੀਆਂ ਏ, ਉਹਨਾਂ ਦਾ ਇੰਜੋਏ ਕਰਾਓ। ਹਾਂ, ਤੁਹਾਨੂੰ ਪਹੁੰਚਣ ਦੇ ਵਿੱਚ ਇੱਥੇ ਕੋਈ ਦਿੱਕਤ ਨਾ ਆਵੇ, ਮੈਂ ਇਹਦਾ ਐਡਰੈਸ ਬੋਲ ਦਿੰਨਾ ਏ। ਵੀਰਿਓ, ਇਹ ਕੋਟਕਪੂਰੇ ਤੇ ਫਰੀਦਕੋਟ ਦੇ ਸੰਨ ਚ ਪੈਂਦੀ ਆ, ਪਿੰਡ ਸੰਧਵਾਂ। ਇੱਥੋਂ ਦੀ ਝੀਲ ਤੇ ਕਿਸੇ ਨੇ ਵੀ ਕੋਈ ਟਿਕਟ ਨਹੀਂ, ਫ੍ਰੀ ਆ, ਔਨ the water road. ਦੇਖੋ ਵੀਰਿਓ, ਇੱਕ ਮੇਰੀ ਗੁਜ਼ਾਰਿਸ਼ ਸੀਗੀ ਕਿ ਇਹ ਜਿਹੜੇ ਆਪਣਾ ਵੀਰ ਸੀ ਸੁਰੇਸ਼ ਸਿੰਘ ਖਾਲਸਾ, ਜਦੋਂ ਦੀ ਉਹਨੇ ਰੀਲ ਜੀ ਪਾਈ ਆ ਨਾ, "ਜੇ ਹੈ ਪੰਜਾਬ ਕਾ ਨਾਹਰ", ਤੇ ਵੀਰਿਓ ਉਦੋਂ ਦੀ ਧੰਨ ਧੰਨ ਹੋ ਚੁੱਕੀ ਆ, ਪੰਜਾਬ ਦੀ ਗਲੀ ਗਲੀ ਨਹਿਰ ਬਣ ਚੁੱਕੀ ਆ। ਆਓ ਆਪਾਂ ਇਕੱਠੇ ਹੋ ਕੇ ਉਹਦਾ ਮਿੰਨਤ ਤਰਲਾ ਕਰ ਲਈਏ ਵੀ ਵੀਰ ਆਪਦੇ ਬੋਲ ਵਾਪਸ ਲੈ, ਤੂੰ ਕੋਈ ਇਹੋ ਜਿਹੀ ਰੀਲ ਪਾ ਦੇ, "ਜੇ ਹੈ ਪੰਜਾਬ ਕਾ ਸੁੱਕਾ ਸੜਕ, ਸੁੱਕੀਆਂ ਗਲੀਆਂ"। ਵੀਰੋ, ਇੰਨੀ ਸੀ ਗੁਜ਼ਾਰਿਸ਼ ਸੀ ਵੀ ਤੁਸੀਂ ਪਹੁੰਚੋ। ਬਾਕੀ ਗਿੱਪੀ ਗਰੇਵਾਲ ਨੂੰ ਗੁਜ਼ਾਰਿਸ਼ ਆ ਵੀ ਇੱਕ ਵਾਰੀ ਇੱਥੇ ਜ਼ਰੂਰ ਆਵੇ। ਧੰਨਵਾਦ। ਸੁਰੇਸ਼ ਸਿੰਘ ਖਾਲਸਾ ਜੀ, ਤੁਸੀਂ ਵੀ ਕਹੋ, ਹੁਣ ਇੱਕ ਨਵੀਂ ਰੀਲ ਪਾਓ, "ਇਹ ਹੈ ਪੰਜਾਬ ਕਾ ਸੂਖਾ ਸੜਕ, ਸੁੱਕੀ ਪਈ"। ਉਹ ਤਰਸ ਗਏ ਓਏ ਪੰਜਾਬ ਵਾਲੇ ਸੁੱਕੀਆਂ ਸੜਕਾਂ ਦੇਖਣ ਨੂੰ। ਓਏ ਕਹਦੇ ਇੱਕ ਵਾਰੀ, "ਇਹ ਹੈ ਪੰਜਾਬ ਕਾ ਸੂਖਾ ਸੜਕ"। ਉਹ ਤੂੰ ਵੀ ਕੋਈ ਖਵਾਜੇ ਦੀ ਕੜਾਈ ਕੜੂਈ ਤਾਰ ਦੇ ਓ ਭਰਾਵਾ, ਕੀ ਆ ਤੇਰੀ ਮੰਨ ਲੈ, ਤੇਰੀ ਮੰਨ ਲੈ। ਅਸੀਂ ਤਾਂ ਆ ਵੇਲਾ ਮਹੀਨਾ ਹੋ ਗਿਆ ਸੜਕ ਤੇ ਆਈਂ ਪਾਣੀ ਖੜਾ ਗਾ, ਅਸੀਂ ਸੁੱਕੀ ਸੜਕ ਦੇਖਣ ਵੱਲੋਂ ਤਰਸ ਗਏ। ਤੂੰ ਰੀਲ ਰੂਲ ਪਾ ਦੇ, ਕੀ ਆ ਤੇਰੀ ਨੇੜੇ ਹੋ ਕੇ ਸੁਣਦਾ ਹੋਵੇ। ਤੂੰ ਤਿੰਨ ਚਾਰ ਹੀ ਕਹਿ, "ਇਹ ਹੈ ਪੰਜਾਬ ਕਾ ਸੂਖਾ ਸੜਕ, ਸੂਖਾ ਸੜਕ, ਸੂਖਾ ਸੜਕ"। ਸਾਨੂੰ ਤਾਂ ਨਾਂ ਲੈ ਕੇ ਹੁਣ ਖੁਸ਼ੀ ਹੁੰਦੀ ਆ ਵੀ ਸੂਖਾ ਸੜਕ। ਦੇ ਮੇਰਾ ਵੀਰ ਕੋਈ ਖਵਾਜੇ ਦੀ ਕੜਾਈ ਕੜੂਈ, ਕੋਈ ਚਾਰ ਪੈਸੇ ਭੇਜਣੇ ਆ, ਅਸੀਂ ਭੇਜ ਦਿੰਦੇ ਤੈਨੂੰ, ਖਵਾਜੇ ਦੀ ਕੜਾਈ ਦੇ ਮੇਰਾ ਵੀਰ।